ਸਤਿ ਸ਼੍ਰੀ ਅਕਾਲ ਜੀ। ਸ਼ਹਿਨਾਜ਼ ਦਾ ਵਿਆਹ 2 ਸਾਲ ਪਹਿਲਾਂ ਪ੍ਰਦੀਪ ਨਾਲ ਹੋਇਆ ਸੀ। ਸ਼ਹਿਨਾਜ਼ ਦੇ ਪਿਤਾ ਸ਼ਹਿਰ ਦੇ ਇੱਕ ਬਹੁਤ ਵੱਡੇ ਬਿਜ਼ਨਸਮੈਨ ਸੀ ਤੇ ਸ਼ਹਿਨਾਜ਼ ਦਾ ਵਿਆਹ ਵੀ ਉਹਨਾਂ ਨੇ ਆਪਣੇ ਵਰਗੇ ਵੱਡੇ ਬਿਜ਼ਨਸ ਵਾਲੀ ਫੈਮਿਲੀ ਵਿੱਚ ਹੀ ਕੀਤਾ ਸੀ। ਸ਼ਹਿਨਾਜ਼ ਦਾ ਸਹੁਰੇ ਬਹੁਤ ਚੰਗੇ ਸੀ। ਸ਼ਹਿਨਾਜ਼ ਦਾ ਇੱਕ ਭਰਾ ਸੀ ਰਾਜ, ਜਿਹਦਾ ਵਿਆਹ ਰੂਹੀ ਨਾਲ ਹੋਇਆ ਸੀ। ਰੂਹੀ ਵੀ ਇੱਕ ਵੱਡੇ ਬਿਜ਼ਨਸ ਵਾਲੇ ਪਰਿਵਾਰ ਵਿੱਚੋਂ ਆਈ ਸੀ ਤੇ ਬਹੁਤ ਹੀ ਘਮੰਡੀ ਸੀ। ਰੂਹੀ ਨੂੰ ਘਰ ਪਰਿਵਾਰ ਨਾਲ ਕੋਈ ਮਤਲਬ ਨਹੀਂ ਹੁੰਦਾ ਸੀ। ਉਹਨੂੰ ਸਿਰਫ ਆਪਣੇ ਫੈਸ਼ਨ, ਪੈਸਿਆਂ ਤੇ ਦਿਖਾਵੇ ਨਾਲ ਹੀ ਮਤਲਬ ਸੀ ਤੇ ਰਿਸ਼ਤੇ ਨਿਭਾਉਣ ਲਈ ਸਿਰਫ ਤੇ ਸਿਰਫ ਉਹਦੇ ਪੇਕੇ ਹੀ ਸੀ, ਬਾਕੀ ਕਿਸੇ ਨਾਲ ਉਹਨੂੰ ਕੋਈ ਮਤਲਬ ਹੀ ਨਹੀਂ ਸੀ। ਖੈਰ, ਸਾਰੇ ਆਪਣੇ ਆਪਣੇ ਘਰ ਵਿੱਚ ਖੁਸ਼ ਸੀ ਤੇ ਸਭ ਕੁਝ ਵਧੀਆ ਚੱਲ ਰਿਹਾ ਸੀ। ਸ਼ਹਿਨਾਜ਼ ਕਈ ਕਈ ਵਾਰ ਆਪਣੇ ਪੇਕੇ ਜਾਇਆ ਕਰਦੀ, ਜਿਵੇਂ ਸਭ ਕੁੜੀਆਂ ਜਾਂਦੀਆਂ ਆ। ਉਹਦੀ ਮਾਂ ਆਪਣੇ ਧੀ ਜਵਾਈ ਦੀ ਵਧੀਆ ਆਓ ਭਗਤ ਕਰਦੀ ਸੀ, ਪਰ ਰੂਹੀ ਨੂੰ ਪਤਾ ਨਹੀਂ ਕਿਹੜੀ ਗੱਲ ਦਾ ਘਮੰਡ ਸੀ ਤੇ ਉਹ ਸ਼ਹਿਨਾਜ਼ ਨੂੰ ਆਪਣੇ ਤੋਂ ਘੱਟ ਸਮਝਦੀ ਸੀ, ਜਦ ਕਿ ਉਹਨੂੰ ਸੋਚਣਾ ਚਾਹੀਦਾ ਸੀ ਕਿ ਜਦੋਂ ਉਹਦੇ ਪਿਤਾ ਨੇ ਆਪਣੇ ਬਰਾਬਰ ਵਾਲੇ ਘਰ ਵਿੱਚ ਉਹਦਾ ਵਿਆਹ ਕੀਤਾ ਆ, ਤਾਂ ਸ਼ਹਿਨਾਜ਼ ਦੇ ਪਿਤਾ ਨੇ ਵੀ ਤਾਂ ਸ਼ਹਿਨਾਜ਼ ਦਾ ਵਿਆਹ ਆਪਣੀ ਹੈਸੀਅਤ ਦੇ ਅਨੁਸਾਰ ਬਰਾਬਰੀ ਵਾਲੇ ਘਰ ਵਿੱਚ ਹੀ ਕੀਤਾ ਹੋਵੇਗਾ। ਸ਼ਾਇਦ ਵਜ੍ਹਾ ਇਹ ਸੀ ਕਿ ਸ਼ਹਿਨਾਜ਼ ਓਨਾ ਦਿਖਾਵਾ ਨਹੀਂ ਕਰਦੀ ਸੀ ਤੇ ਰੂਹੀ ਨੂੰ ਐਵੇਂ ਲੱਗਦਾ ਸੀ ਕਿ ਸ਼ਹਿਨਾਜ਼ ਦੇ ਕੋਲ ਜ਼ਿਆਦਾ ਕੁਝ ਨਹੀਂ ਆ। ਖੈਰ, ਇਹਦੇ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈ ਰਿਹਾ ਸੀ, ਕਿਉਂਕਿ ਸ਼ਹਿਨਾਜ਼ ਕੋਈ ਵੀ ਗੱਲ ਦਿਲ ਤੇ ਨਹੀਂ ਲਾਉਂਦੀ ਸੀ। ਪਰ ਸ਼ਹਿਨਾਜ਼ ਦੀ ਸੱਸ ਨੂੰ ਇਹ ਸਾਰਾ ਕੁਝ ਬਿਲਕੁਲ ਪਸੰਦ ਨਹੀਂ ਆਉਂਦਾ ਸੀ, ਕਿਉਂਕਿ ਕਦੀ-ਕਦੀ ਉਹ ਵੀ ਸ਼ਹਿਨਾਜ਼ ਨਾਲ ਉਹਦੇ ਪੇਕੇ ਜਾਂਦੀ ਸੀ ਤੇ ਉੱਥੇ ਰੂਹੀ ਦਾ ਘਮੰਡ ਵੇਖ ਕੇ ਉਹਨੂੰ ਬਹੁਤ ਗੁੱਸਾ ਆਉਂਦਾ ਸੀ ਤੇ ਉਹ ਸ਼ਹਿਨਾਜ਼ ਨੂੰ ਕਹਿੰਦੀ ਸੀ, ਤੇਰੀ ਭਾਬੀ ਨੂੰ ਕਿਹੜੀ ਗੱਲ ਦਾ ਘਮੰਡ ਆ? ਅਸੀਂ ਕਿਸ ਚੀਜ਼ ਵਿੱਚ ਤੇਰੇ ਪੇਕਿਆਂ ਤੋਂ ਘੱਟ ਆ ਜਾਂ ਤੂੰ ਆਪਣੀ ਭਾਬੀ ਤੋਂ ਘੱਟ ਆ? ਤੂੰ ਉਹਦੇ ਤੋਂ ਜ਼ਿਆਦਾ ਭਾਰੀ ਸੂਟ ਤੇ ਗਹਿਣੇ ਪਾ ਕੇ ਆਪਣੇ ਪੇਕੇ ਜਾਇਆ ਕਰ, ਤਾਂ ਕਿ ਉਹਨੂੰ ਸਮਝ ਆ ਜਾਵੇ ਕਿ ਅਸੀਂ ਕੌਣ ਆ। ਪਰ ਸ਼ਹਿਨਾਜ਼ ਕਹਿੰਦੀ, ਕੋਈ ਗੱਲ ਨਹੀਂ ਮੰਮੀ ਜੀ, ਜਾਣ ਦਵੋ, ਜਿਹਦੀ ਜਿੰਨੀ ਸੋਚ ਆ ਉਹ ਓਨਾ ਹੀ ਸੋਚੂਗਾ, ਤੇ ਗੱਲ ਆਈ ਗਈ ਹੋ ਜਾਂਦੀ ਸੀ। ਰੂਹੀ ਤੇ ਰਾਜ ਦੇ ਵਿਆਹ ਨੂੰ ਕਰੀਬ 2 ਸਾਲ ਬੀਤ ਚੁੱਕੇ ਸੀ ਤੇ ਉਹਦਾ ਇੱਕ ਬੱਚਾ ਵੀ ਹੋ ਚੁੱਕਿਆ ਸੀ। ਇਸੇ ਵਿੱਚ ਸ਼ਹਿਨਾਜ਼ ਦੇ ਪਿਤਾ ਜੀ ਨੂੰ ਪੈਰਾਲਾਈਜ਼ ਦਾ ਅਟੈਕ ਆਇਆ ਤੇ ਉਹ ਬਿਸਤਰੇ ਤੇ ਪੈ ਗਏ। ਉਹ ਪੂਰੀ ਤਰ੍ਹਾਂ ਮੰਜੇ ਤੇ ਪੈ ਚੁੱਕੇ ਸੀ, ਪਤਾ ਨਹੀਂ ਕਦੋਂ ਠੀਕ ਹੋਣਗੇ। ਸ਼ਹਿਨਾਜ਼ ਦੀ ਮੰਮੀ ਸਾਰਾ ਦਿਨ ਆਪਣੇ ਪਤੀ ਦੀ ਸੇਵਾ ਵਿੱਚ ਲੱਗੀ ਰਹਿੰਦੀ ਤੇ ਉਹਨਾਂ ਦਾ ਬਿਲਕੁਲ ਵੀ ਕਿਸੇ ਕੰਮ ਵਿੱਚ ਮਨ ਨਾ ਲੱਗਦਾ। ਸਾਰਾ ਬਿਜ਼ਨਸ ਰਾਜ ਦੇ ਹੱਥਾਂ ਵਿੱਚ ਜਾ ਚੁੱਕਿਆ ਸੀ ਤੇ ਹੁਣ ਤਾਂ ਰੂਹੀ ਹੋਰ ਵੀ ਜ਼ਿਆਦਾ ਬਦਤਮੀਜ਼ ਹੋ ਗਈ ਸੀ, ਕਿਉਂਕਿ ਉਹਦੇ ਹਿਸਾਬ ਨਾਲ ਹੁਣ ਉਹ ਇਸ ਘਰ ਦੀ ਮਾਲਕਣ ਬਣ ਚੁੱਕੀ ਸੀ ਤੇ ਰਾਜ ਉਹਦਾ ਪਤੀ ਘਰ ਦਾ ਮਾਲਕ, ਕਿਉਂਕਿ ਪਿਤਾ ਜੀ ਦੀ ਠੀਕ ਹੋਣ ਦੀ ਕੋਈ ਵੀ ਗੁੰਜਾਇਸ਼ ਨਹੀਂ ਸੀ। ਸ਼ਹਿਨਾਜ਼ ਕਦੀ-ਕਦੀ ਆਪਣੇ ਪਿਤਾ ਜੀ ਨੂੰ ਮਿਲਣ ਪੇਕੇ ਆਉਂਦੀ ਸੀ, ਪਰ ਰੂਹੀ ਦਾ ਰਵੱਈਆ ਉਸੇ ਤਰ੍ਹਾਂ ਦਾ ਸੀ, ਬਲਕਿ ਹੁਣ ਤਾਂ ਹੋਰ ਵੀ ਜ਼ਿਆਦਾ ਖਰਾਬ ਹੋ ਗਿਆ ਸੀ, ਕਿਉਂਕਿ ਪਹਿਲਾਂ ਜਦੋਂ ਸ਼ਹਿਨਾਜ਼ ਆਉਂਦੀ ਸੀ ਤਾਂ ਮਾਂ ਉਹਦੀ ਆਓ ਭਗਤ ਵਿੱਚ ਕੋਈ ਕਮੀ ਨਹੀਂ ਛੱਡਦੀ ਸੀ, ਪਰ ਹੁਣ ਮਾਂ ਖੁਦ ਪਰੇਸ਼ਾਨ ਰਹਿੰਦੀ ਸੀ ਉਹਦੇ ਪਿਤਾ ਜੀ ਦੀ ਵਜ੍ਹਾ ਨਾਲ, ਤਾਂ ਉਹ ਸ਼ਹਿਨਾਜ਼ ਤੇ ਪ੍ਰਦੀਪ ਦੀ ਕੀ ਸੇਵਾ ਕਰਦੀ। ਸ਼ਹਿਨਾਜ਼ ਤੇ ਪ੍ਰਦੀਪ ਇਸ ਗੱਲ ਤੋਂ ਕਦੀ ਵੀ ਗੁੱਸਾ ਨਾ ਕਰਦੇ। ਸ਼ਹਿਨਾਜ਼ ਦੀ ਸੱਸ ਤੇ ਉਹਦੇ ਸਹੁਰੇ ਨੂੰ ਇਹ ਸਭ ਪਸੰਦ ਨਹੀਂ ਸੀ, ਪਰ ਉਹਨਾਂ ਨੂੰ ਪਤਾ ਸੀ ਕਿ ਇੱਕ ਧੀ ਆਪਣੇ ਮਾਤਾ-ਪਿਤਾ ਲਈ ਆਪਣੇ ਪੇਕੇ ਆਪਣਾ ਅਪਮਾਨ ਬਰਦਾਸ਼ਤ ਕਰ ਸਕਦੀ ਆ, ਇਸ ਲਈ ਉਹ ਕੁਝ ਨਾ ਕਹਿੰਦੇ। ਖੈਰ, ਦਿਨ ਐਵੇਂ ਹੀ ਲੰਘ ਰਹੇ ਸੀ ਤੇ ਰਾਜ ਦੇ ਮੁੰਡੇ ਦਾ ਪਹਿਲਾ ਜਨਮ ਦਿਨ ਆ ਗਿਆ ਸੀ, ਜਿਹਨੂੰ ਰਾਜ ਤੇ ਰੂਹੀ ਆਪਣੇ ਬਹੁਤ ਹੀ ਕਰੀਬੀ ਰਿਸ਼ਤੇਦਾਰਾਂ ਨਾਲ ਮਨਾ ਰਹੇ ਸੀ, ਕਿਉਂਕਿ ਰਾਜ ਦੇ ਪਿਤਾ ਜੀ ਦੀ ਸਿਹਤ ਬਿਲਕੁਲ ਵੀ ਠੀਕ ਨਹੀਂ ਸੀ। ਹੁਣ ਸਿਹਤ ਤਾਂ ਐਵੇਂ ਹੀ ਰਹਿੰਦੀ, ਬੱਚੇ ਦਾ ਜਨਮ ਦਿਨ ਮਨਾਉਣਾ ਕੋਈ ਵੱਡੀ ਗੱਲ ਨਹੀਂ ਸੀ। ਇਸ ਜਨਮ ਦਿਨ ਤੇ ਸ਼ਹਿਨਾਜ਼ ਨੂੰ ਵੀ ਪੂਰੇ ਪਰਿਵਾਰ ਦੇ ਨਾਲ ਬੁਲਾਇਆ ਗਿਆ ਤੇ ਵਕਤ ਤੇ ਸ਼ਹਿਨਾਜ਼ ਤੇ ਪ੍ਰਦੀਪ ਆਪਣੇ ਮਾਤਾ-ਪਿਤਾ ਦੇ ਨਾਲ ਉੱਥੇ ਪਹੁੰਚ ਗਏ। ਸ਼ਹਿਨਾਜ਼ ਦੀ ਮਾਂ ਤਾਂ ਪਹਿਲਾਂ ਹੀ ਆਪਣੇ ਪਤੀ ਦੀ ਸਿਹਤ ਤੋਂ ਪਰੇਸ਼ਾਨ ਸੀ ਤੇ ਉਹ ਉਹਨਾਂ ਵਿੱਚ ਹੀ ਬਿਜੀ ਸੀ, ਇਸ ਲਈ ਉਹ ਜ਼ਿਆਦਾ ਮਹਿਮਾਨਾਂ ਦਾ ਧਿਆਨ ਨਹੀਂ ਰੱਖ ਪਾ ਰਹੀ ਸੀ ਤੇ ਨਾ ਹੀ ਉਹ ਖੁਦ ਢੰਗ ਨਾਲ ਤਿਆਰ ਹੋਈ ਸੀ। ਸ਼ਹਿਨਾਜ਼ ਵੀ ਬਹੁਤ ਸਧਾਰਨ ਤਰੀਕੇ ਨਾਲ ਆਈ, ਕਿਉਂਕਿ ਪਿਤਾ ਜੀ ਦੀ ਸਿਹਤ ਠੀਕ ਨਹੀਂ ਸੀ ਤੇ ਮਾਂ ਦੀ ਹਾਲਤ ਵੀ ਚੰਗੀ ਨਹੀਂ ਸੀ, ਤਾਂ ਸ਼ਹਿਨਾਜ਼ ਦਾ ਦਿਲ ਨਾ ਕੀਤਾ ਤਿਆਰ ਹੋਣ ਨੂੰ। ਪਰ ਰੂਹੀ ਨੇ ਬਹੁਤ ਭਾਰੇ ਗਹਿਣੇ ਪਾਏ ਹੋਏ ਸੀ ਤੇ ਬਹੁਤ ਦਿਖਾਵਾ ਕਰ ਰਹੀ ਸੀ। ਰੂਹੀ ਦੇ ਪੇਕੇ ਬਹੁਤ ਬਣ ਠਣ ਕੇ ਆਏ ਸੀ ਤੇ ਰੂਹੀ ਹੁਣ ਗੱਲ-ਗੱਲ ਤੇ ਸ਼ਹਿਨਾਜ਼ ਦਾ ਮਜ਼ਾਕ ਉਡਾ ਰਹੀ ਸੀ ਤੇ ਦਿਖਾਵਾ ਕਰ ਰਹੀ ਸੀ ਕਿ ਸ਼ਹਿਨਾਜ਼ ਦੇ ਕੋਲ ਕੁਝ ਨਹੀਂ ਆ, ਉਹ ਬਹੁਤ ਗਰੀਬ ਘਰ ਤੋਂ ਆ, ਜਿਸ ਤੇ ਸ਼ਹਿਨਾਜ਼ ਬਿਲਕੁਲ ਧਿਆਨ ਨਹੀਂ ਦੇ ਰਹੀ ਸੀ। ਪਰ ਉਹਦੀ ਸੱਸ ਤੇ ਸਹੁਰੇ ਨੂੰ ਬਹੁਤ ਗੁੱਸਾ ਆ ਰਿਹਾ ਸੀ, ਤਾਂ ਸ਼ਹਿਨਾਜ਼ ਦੀ ਸੱਸ ਨੇ ਇੱਕ ਦੋ ਵਾਰ ਸ਼ਹਿਨਾਜ਼ ਨੂੰ ਕਿਹਾ ਵੀ ਕਿ ਆਪਣੀ ਮਾਂ ਨੂੰ ਕਹਿ ਦੇ ਕਿ ਰੂਹੀ ਨੂੰ ਕੰਟਰੋਲ ਵਿੱਚ ਰੱਖੇ, ਨਹੀਂ ਤਾਂ ਹੁਣੇ ਇੱਥੇ ਕੋਈ ਤਮਾਸ਼ਾ ਹੋ ਜਾਊਗਾ। ਹਿੰਮਤ ਕਿਵੇਂ ਹੋਈ ਉਹਦੀ ਮੇਰੀ ਬਹੂ ਦੇ ਬਾਰੇ ਇਹੋ ਜਿਹੀ ਬਕਵਾਸ ਕਰਨ ਦੀ? ਪਰ ਸ਼ਹਿਨਾਜ਼ ਨੇ ਆਪਣੀ ਸੱਸ ਨੂੰ ਸਮਝਾ ਦਿੱਤਾ ਕਿ ਉਹਦੀ ਮੰਮੀ ਦੀ ਹਾਲਤ ਤਾਂ ਵੇਖੋ, ਉਹ ਇਸ ਹਾਲਤ ਵਿੱਚ ਨਹੀਂ ਆ, ਉਹ ਪਾਪਾ ਨੂੰ ਲੈ ਕੇ ਬਹੁਤ ਪਰੇਸ਼ਾਨ ਆ। ਹੁਣ ਉਹ ਕੀ ਰੂਹੀ ਵਰਗੀ ਵਿਗੜੀ ਹੋਈ ਤੇ ਜਿੱਦੀ ਕੁੜੀ ਦੇ ਮੂੰਹ ਲੱਗੂਗੀ? ਇਹ ਗੱਲ ਉਹਦੀ ਸੱਸ ਚੰਗੀ ਤਰ੍ਹਾਂ ਸਮਝ ਗਈ, ਇਸ ਲਈ ਉਹਨਾਂ ਨੇ ਕੁਝ ਨਾ ਕਿਹਾ, ਬਸ ਇੰਨਾ ਕਿਹਾ ਕਿ ਤੇਰਾ ਭਰਾ ਵੀ ਤਾਂ ਤੇਰੀ ਭਾਬੀ ਵਾਂਗ ਨੀਚ ਹੋ ਗਿਆ ਆ।
ਉਹਦੇ ਮੂੰਹ ਤੇ ਉਹਦੀ ਭੈਣ ਤੇ ਉਹਦੇ ਸਹੁਰਿਆਂ ਦੀ ਬੇਇੱਜ਼ਤੀ ਉਹਦੀ ਘਰਵਾਲੀ ਕਰ ਰਹੀ ਆ ਤੇ ਉਹਦੇ ਮੂੰਹ ਵਿੱਚ ਜ਼ੁਬਾਨ ਹੀ ਨਹੀਂ ਆ। ਕੀ ਉਹਨੂੰ ਨਹੀਂ ਪਤਾ ਅਸੀਂ ਕੌਣ ਆ ਤੇ ਤੇਰੇ ਕੀ ਲੱਗਦੇ ਆ? ਪਰ ਫਿਰ ਸ਼ਹਿਨਾਜ਼ ਦੀ ਮੰਮੀ ਦਾ ਮੂੰਹ ਵੇਖ ਕੇ ਉਹਦੀ ਸੱਸ ਚੁੱਪ ਹੋ ਗਈ, ਕਿਉਂਕਿ ਉਹਦੀ ਮਾਂ ਦਾ ਦਰਦ ਉਹਨਾਂ ਨੂੰ ਸਾਫ਼ ਦਿਖਾਈ ਦੇ ਰਿਹਾ ਸੀ ਤੇ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਹੁਣ ਜੇ ਇੱਥੇ ਉਹਨਾਂ ਨੇ ਕੋਈ ਤਮਾਸ਼ਾ ਕੀਤਾ ਤਾਂ ਬਾਅਦ ਵਿੱਚ ਉਹਦਾ ਅੰਜਾਮ ਸ਼ਹਿਨਾਜ਼ ਦੀ ਮੰਮੀ ਤੇ ਉਹਦੇ ਪਾਪਾ ਨੂੰ ਭੁਗਤਣਾ ਪਊਗਾ। ਖੈਰ, ਇਸੇ ਤਰ੍ਹਾਂ ਪਾਰਟੀ ਚੱਲ ਰਹੀ ਸੀ ਤੇ ਇਸੇ ਵਿੱਚ ਰੂਹੀ ਨੇ ਇੱਕ ਨਵਾਂ ਡਰਾਮਾ ਕਰਨ ਦੀ ਸੋਚ ਲਈ, ਕਿਉਂਕਿ ਉਹਨੂੰ ਪਤਾ ਨਹੀਂ ਕਿਉਂ ਸ਼ਹਿਨਾਜ਼ ਤੋਂ ਕੁਝ ਜ਼ਿਆਦਾ ਹੀ ਨਫ਼ਰਤ ਸੀ। ਉਹ ਇਸ ਘਰ ਦੀ ਇਕਲੌਤੀ ਮਾਲਕਣ ਬਣ ਕੇ ਰਹਿਣਾ ਚਾਹੁੰਦੀ ਸੀ ਤੇ ਸ਼ਹਿਨਾਜ਼ ਜਦੋਂ ਵੀ ਘਰ ਆਉਂਦੀ ਸੀ, ਉਹਨੂੰ ਲੱਗਦਾ ਸੀ ਇਹ ਕਿਉਂ ਇਸ ਘਰ ਵਿੱਚ ਆਉਂਦੀ ਆ, ਆਪਣੇ ਸਹੁਰੇ ਕਿਉਂ ਨਹੀਂ ਰਹਿੰਦੀ। ਉਹ ਸ਼ਹਿਨਾਜ਼ ਨੂੰ ਨੀਵਾਂ ਦਿਖਾਉਣਾ ਚਾਹੁੰਦੀ ਸੀ, ਇੰਨਾ ਨੀਵਾਂ ਕਿ ਉਹ ਫਿਰ ਕਦੀ ਸਿਰ ਚੁੱਕ ਕੇ ਜੀ ਨਾ ਸਕੇ। ਇਸੇ ਵਿੱਚ ਰੂਹੀ ਨੇ ਤਮਾਸ਼ਾ ਸ਼ੁਰੂ ਕਰ ਦਿੱਤਾ ਕਿ ਉਹਦਾ ਇੱਕ ਬਹੁਤ ਮਹਿੰਗਾ ਡਾਇਮੰਡ ਦਾ ਸੈੱਟ ਚੋਰੀ ਹੋ ਗਿਆ ਆ। ਪੂਰੀ ਪਾਰਟੀ ਵਿੱਚ ਰੌਲਾ ਪੈ ਗਿਆ ਕਿ ਰੂਹੀ ਦਾ ਡਾਇਮੰਡ ਦਾ ਸੈੱਟ ਗਵਾਚ ਗਿਆ ਆ ਤੇ ਉਹ ਕਿਤੇ ਮਿਲ ਨਹੀਂ ਰਿਹਾ। ਸ਼ਹਿਨਾਜ਼ ਤੇ ਉਹਦਾ ਸੱਸ ਸਹੁਰਾ ਵੀ ਹੈਰਾਨ ਸੀ ਕਿ ਇੱਥੇ ਤਾਂ ਬਿਲਕੁਲ ਕਰੀਬੀ ਰਿਸ਼ਤੇਦਾਰ ਹੀ ਆਏ ਆ, ਇੱਥੇ ਚੋਰੀ ਕੌਣ ਕਰੂਗਾ? ਕਿਉਂਕਿ ਸ਼ਹਿਨਾਜ਼ ਦੇ ਪਾਪਾ ਦੀ ਸਿਹਤ ਦੀ ਵਜ੍ਹਾ ਨਾਲ ਪਾਰਟੀ ਵਿੱਚ ਥੋੜ੍ਹੇ ਹੀ ਰਿਸ਼ਤੇਦਾਰ ਬੁਲਾਏ ਸੀ। ਹੁਣ ਤਾਂ ਰੂਹੀ ਨੇ ਬਦਤਮੀਜ਼ੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਤੇ ਕਹਿਣ ਲੱਗੀ, ਮੇਰੇ ਪੇਕਿਆਂ ਵਿੱਚ ਤਾਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ ਕਿ ਮੇਰੇ ਪੇਕੇ ਇਹੋ ਜਿਹੀ ਕੋਈ ਹਰਕਤ ਕਰਨਗੇ। ਇਹ ਜ਼ਰੂਰ ਸ਼ਹਿਨਾਜ਼ ਦਾ ਹੀ ਕੰਮ ਹੋਊਗਾ, ਵਿਚਾਰੀ ਦੇ ਕੋਲ ਢੰਗ ਦੇ ਗਹਿਣੇ ਤਾਂ ਹੈ ਨਹੀਂ ਪਾਉਣ ਲਈ, ਤੇ ਮੈਨੂੰ ਵੇਖ ਕੇ ਇਹਦਾ ਵੀ ਦਿਲ ਕਰਦਾ ਹੋਊਗਾ ਕਿ ਇਹ ਵੀ ਮਹਿੰਗੇ ਮਹਿੰਗੇ ਡਾਇਮੰਡ ਦੇ ਸੈੱਟ ਪਾਵੇ, ਤਾਂ ਹੱਥ ਸਾਫ਼ ਕਰ ਲਿਆ ਹੋਵੇਗਾ ਇਹਨੇ। ਇਹ ਸੁਣਦੇ ਹੀ ਸ਼ਹਿਨਾਜ਼ ਦੀ ਸੱਸ ਤੇ ਉਹਦੀ ਮੰਮੀ ਅੱਗ ਬਬੂਲਾ ਹੋ ਗਈ। ਸ਼ਹਿਨਾਜ਼ ਦੀ ਮੰਮੀ ਨੇ ਕਿਹਾ, ਰੂਹੀ, ਤੇਰੀ ਹਿੰਮਤ ਕਿਵੇਂ ਹੋਈ ਸ਼ਹਿਨਾਜ਼ ਦੇ ਬਾਰੇ ਇਵੇਂ ਬੋਲਣ ਦੀ? ਸ਼ਹਿਨਾਜ਼ ਮੇਰੀ ਧੀ ਆ, ਇਸ ਘਰ ਦੀ ਧੀ। ਤੈਨੂੰ ਲੱਗਦਾ ਆ ਉਹਦੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਹੋਵੇਗੀ? ਮੈਂ ਤੈਨੂੰ ਕੁਝ ਕਹਿੰਦੀ ਨਹੀਂ, ਇਹਦਾ ਇਹ ਮਤਲਬ ਨਹੀਂ ਕਿ ਤੂੰ ਕੁਝ ਵੀ ਕਹੇਂਗੀ। ਪਰ ਉਦੋਂ ਤੱਕ ਸ਼ਹਿਨਾਜ਼ ਦੇ ਪਾਪਾ ਇਹ ਸਾਰਾ ਕੁਝ ਵੇਖ ਕੇ ਕੁਝ ਰਿਐਕਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਤੇ ਉਹਨਾਂ ਦੀ ਸਿਹਤ ਵਿਗੜਨ ਲੱਗੀ ਸੀ ਤੇ ਸ਼ਹਿਨਾਜ਼ ਦੀ ਮਾਂ ਮਜਬੂਰ ਹੋ ਕੇ ਫਿਰ ਆਪਣੇ ਪਤੀ ਨੂੰ ਸੰਭਾਲਣ ਵਿੱਚ ਲੱਗ ਗਈ। ਪਰ ਉਹਦੀ ਸੱਸ ਨੂੰ ਬਹੁਤ ਗੁੱਸਾ ਆਇਆ। ਉਹਨਾਂ ਨੇ ਰੂਹੀ ਨੂੰ ਕਿਹਾ, ਔਕਾਤ ਨਹੀਂ ਹੈ ਤੇਰੀ ਮੇਰੀ ਬਹੂ ਨਾਲ ਇਸ ਤਰ੍ਹਾਂ ਗੱਲ ਕਰਨ ਦੀ। ਰਾਜ, ਆਪਣੀ ਪਤਨੀ ਨੂੰ ਸਮਝਾ ਦੇ ਕਿ ਆਪਣੀ ਹੱਦ ਵਿੱਚ ਰਵੇ। ਤੈਨੂੰ ਤਾਂ ਬਹੁਤ ਚੰਗੀ ਤਰ੍ਹਾਂ ਪਤਾ ਆ ਨਾ ਕਿ ਅਸੀਂ ਕੌਣ ਆ, ਤੇ ਇਹ ਇੱਥੇ ਖੜੀ ਹੋ ਕੇ ਬਕਵਾਸ ਕਰ ਰਹੀ ਆ। ਹਿੰਮਤ ਕਿਵੇਂ ਹੋਈ ਇਹਦੀ ਸ਼ਹਿਨਾਜ਼ ਦੇ ਬਾਰੇ ਇਵੇਂ ਬੋਲਣ ਦੀ?
ਰੂਹੀ ਨੇ ਨਹੀਂ ਸੋਚਿਆ ਸੀ ਕਿ ਸ਼ਹਿਨਾਜ਼ ਦੀ ਸੱਸ ਇਸ ਤਰ੍ਹਾਂ ਰਿਐਕਟ ਕਰੂਗੀ, ਕਿਉਂਕਿ ਉਹ ਤਾਂ ਅਕਸਰ ਸ਼ਹਿਨਾਜ਼ ਨੂੰ ਕੁਝ ਨਾ ਕੁਝ ਕਹਿ ਕੇ ਤਾਨਾ ਮਾਰ ਹੀ ਦਿਆ ਕਰਦੀ ਸੀ ਤੇ ਸ਼ਹਿਨਾਜ਼ ਕਦੀ ਕੁਝ ਨਹੀਂ ਬੋਲਦੀ ਸੀ। ਪਰ ਅੱਜ ਗੱਲ ਵੱਧ ਗਈ ਸੀ, ਕਿਉਂਕਿ ਅੱਜ ਰੂਹੀ ਨੇ ਗੱਲ ਹੀ ਇਵੇਂ ਦੀ ਕੀਤੀ ਸੀ। ਪ੍ਰਦੀਪ ਨੂੰ ਬਹੁਤ ਗੁੱਸਾ ਆ ਰਿਹਾ ਸੀ ਤੇ ਉਹਨੇ ਵੀ ਰਾਜ ਨੂੰ ਕਿਹਾ, "ਭਾਬੀ ਨੂੰ ਸਮਝਾ ਦੇ ਕਿ ਆਪਣੀ ਹੱਦ ਵਿੱਚ ਰਹੇ, ਨਹੀਂ ਤਾਂ ਮੈਂ ਹੱਦ ਵਿੱਚ ਰਹਿਣਾ ਸਿਖਾ ਦੇਵਾਂਗਾ। ਅੱਗੇ ਤੋਂ ਮੇਰੀ ਪਤਨੀ ਦੇ ਬਾਰੇ ਜੇ ਕੁਝ ਵੀ ਕਿਹਾ ਤਾਂ।" ਇਹ ਸੁਣ ਕੇ ਰੂਹੀ ਨੂੰ ਹੋਰ ਵੀ ਗੁੱਸਾ ਆ ਗਿਆ ਤੇ ਉਹਨੂੰ ਲੱਗਾ ਕਿ ਪ੍ਰਦੀਪ ਤੇ ਸ਼ਹਿਨਾਜ਼ ਤੇ ਉਹਦੇ ਘਰਦਿਆਂ ਦੀ ਇੰਨੀ ਹਿੰਮਤ ਹੋ ਗਈ ਕਿ ਉਹਨੂੰ ਉਲਟ ਜਵਾਬ ਦੇ ਰਹੇ ਆ। ਤੇ ਉਹਨੇ ਕਹਿ ਦਿੱਤਾ, "ਜੇ ਇੰਨੀ ਹੀ ਦੌਲਤ ਆ ਤੇ ਤੇਰੀ ਸ਼ਹਿਨਾਜ਼ ਨੇ ਮੇਰਾ ਡਾਇਮੰਡ ਸੈੱਟ ਨਹੀਂ ਚੋਰੀ ਕੀਤਾ ਤਾਂ ਕਦੀ ਢੰਗ ਦੇ ਗਹਿਣੇ ਪਾ ਕੇ ਪੇਕੇ ਕਿਉਂ ਨਹੀਂ ਆਈ? ਗਹਿਣੇ ਹੋਣਗੇ ਤਾਂ ਹੀ ਪਾਊਗੀ।" ਹੁਣ ਤਾਂ ਗੱਲ ਹੱਦ ਤੋਂ ਜ਼ਿਆਦਾ ਵੱਧ ਚੁੱਕੀ ਸੀ। ਸ਼ਹਿਨਾਜ਼ ਦੀ ਸੱਸ ਕੁਝ ਬੋਲਣ ਹੀ ਜਾ ਰਹੀ ਸੀ ਕਿ ਉਦੋਂ ਹੀ ਉਹਦੇ ਸਹੁਰੇ ਨੇ ਸ਼ਹਿਨਾਜ਼ ਦੀ ਸੱਸ ਦਾ ਹੱਥ ਫੜ ਲਿਆ ਤੇ ਕਿਹਾ, "ਘਰ ਚੱਲ, ਇਹੋ ਜਿਹੇ ਬੇਅਕਲ ਲੋਕਾਂ ਦੇ ਮੂੰਹ ਲੱਗਣ ਦਾ ਕੋਈ ਫਾਇਦਾ ਨਹੀਂ ਤੇ ਇਹੋ ਜਿਹੇ ਮਰਦ ਦੇ ਤਾਂ ਬਿਲਕੁਲ ਵੀ ਨਹੀਂ, ਜਿਹਦੀ ਪਤਨੀ ਉਹਦੇ ਸਾਹਮਣੇ ਹੀ ਘਰ ਆਏ ਮਹਿਮਾਨਾਂ ਦੀ, ਬਲਕਿ ਉਹਦੇ ਘਰ ਦੇ ਜਵਾਈ ਤੇ ਧੀ ਦੀ ਬੇਇੱਜ਼ਤੀ ਕਰ ਰਹੀ ਆ ਤੇ ਉਸ ਮਰਦ ਦੇ ਮੂੰਹ ਵਿੱਚ ਜ਼ੁਬਾਨ ਹੀ ਨਹੀਂ ਆ।" ਹਾਂ, ਪਤਾ ਨਹੀਂ ਰਾਜ ਰੂਹੀ ਨੂੰ ਕੁਝ ਕਿਉਂ ਨਹੀਂ ਕਹਿ ਰਿਹਾ ਸੀ। ਸ਼ਾਇਦ ਉਹਨੂੰ ਵੀ ਰੂਹੀ ਦੀ ਤਰ੍ਹਾਂ ਵਹਿਮ ਹੋ ਗਿਆ ਸੀ ਕਿ ਸ਼ਹਿਨਾਜ਼ ਤੇ ਪ੍ਰਦੀਪ ਉਹਨਾਂ ਦੇ ਅੱਗੇ ਕੁਝ ਵੀ ਨਹੀਂ ਆ ਤੇ ਹੁਣ ਉਹਦੀ ਭੈਣ ਉਹਦੇ ਸਟੇਟਸ ਦੀ ਨਹੀਂ ਰਹੀ, ਬਲਕਿ ਉਹਦੇ ਸਹੁਰੇ ਉਹਦੇ ਸਟੇਟਸ ਦੇ ਆ। ਇਸ ਲਈ ਉਹ ਵੀ ਘਮੰਡ ਵਿੱਚ ਚੂਰ ਸੀ ਤੇ ਸੋਚਦਾ ਸੀ, ਜੋ ਹੋ ਰਿਹਾ ਆ ਹੁੰਦਾ ਰਹੇ, ਘੱਟ ਤੋਂ ਘੱਟ ਇਸੇ ਬਹਾਨੇ ਸ਼ਹਿਨਾਜ਼ ਤੇ ਉਹਦੇ ਸਹੁਰੇ ਪਰਿਵਾਰ ਤੋਂ ਛੁਟਕਾਰਾ ਤਾਂ ਮਿਲ ਜਾਊਗਾ। ਵੈਸੇ ਵੀ ਹੁਣ ਮੰਮੀ ਪਾਪਾ ਦੀ ਚੱਲਣ ਵਾਲੀ ਤਾਂ ਹੈ ਨਹੀਂ, ਸਭ ਕੁਝ ਤਾਂ ਹੁਣ ਮੇਰੇ ਤੇ ਰੂਹੀ ਦੇ ਹਿਸਾਬ ਨਾਲ ਹੀ ਹੋਊਗਾ। ਖੈਰ, ਸ਼ਹਿਨਾਜ਼ ਦਾ ਸਹੁਰਾ, ਸ਼ਹਿਨਾਜ਼ ਦੀ ਸੱਸ ਆਪਣੇ ਪਰਿਵਾਰ ਨੂੰ ਲੈ ਕੇ ਆਪਣੇ ਘਰ ਜਾ ਚੁੱਕੇ ਸੀ ਤੇ ਸੱਚਮੁੱਚ ਇਸ ਵਾਰ ਰੂਹੀ ਨੇ ਹੱਦ ਕਰ ਦਿੱਤੀ ਸੀ। ਉਧਰ ਸ਼ਹਿਨਾਜ਼ ਦੀ ਮਾਂ ਤੇ ਪਿਤਾ ਜੀ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਸੀ। ਆਪਣੀ ਬੇਟੀ ਤੇ ਉਹਦੇ ਸਹੁਰੇ ਪਰਿਵਾਰ ਲਈ ਅਫਸੋਸ ਕਰ ਰਹੇ ਸੀ ਤੇ ਸੋਚ ਰਹੇ ਸੀ, ਪਤਾ ਨਹੀਂ ਕਿਸ ਘੜੀ ਵਿੱਚ ਰੂਹੀ ਨੂੰ ਅਸੀਂ ਆਪਣੇ ਘਰ ਦੀ ਬਹੂ ਬਣਾ ਕੇ ਲੈ ਆਏ ਆਂ, ਜਿਹਨੇ ਆਉਂਦਿਆਂ ਹੀ ਪੂਰੇ ਘਰ ਨੂੰ ਤਬਾਹ ਤੇ ਬਰਬਾਦ ਕਰ ਦਿੱਤਾ ਆ, ਸਾਰੇ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦਿੱਤਾ ਆ। ਤੇ ਹੁਣ ਸ਼ਹਿਨਾਜ਼ ਦੇ ਪਿਤਾ ਜੀ ਦੇ ਠੀਕ ਹੋਣ ਦੀ ਵੀ ਕੋਈ ਉਮੀਦ ਨਹੀਂ ਸੀ ਤੇ ਮਾਂ ਇਹਨਾਂ ਸਾਰੀਆਂ ਗੱਲਾਂ ਵਿੱਚ ਨਹੀਂ ਪੈਣਾ ਚਾਹੁੰਦੀ ਸੀ, ਨਹੀਂ ਤਾਂ ਉਹਦੀ ਵੀ ਸਿਹਤ ਖਰਾਬ ਹੋਣ ਲੱਗ ਜਾਊਗੀ, ਫਿਰ ਉਹ ਆਪਣੇ ਪਤੀ ਨੂੰ ਕਿਵੇਂ ਸੰਭਾਲੂਗੀ। ਥੋੜ੍ਹੀ ਦੇਰ ਬਾਅਦ ਸ਼ਹਿਨਾਜ਼ ਦੀ ਮੰਮੀ ਨੇ ਸ਼ਹਿਨਾਜ਼ ਨੂੰ ਫੋਨ ਕੀਤਾ ਤੇ ਉਹਦੀ ਸੱਸ ਕੋਲੋਂ ਮਾਫੀ ਮੰਗਣ ਲੱਗੀ, ਪਰ ਸ਼ਹਿਨਾਜ਼ ਦੀ ਸੱਸ ਨੇ ਕਿਹਾ, "ਭੈਣ ਜੀ, ਮੈਂ ਤੁਹਾਡੀ ਮਜਬੂਰੀ ਸਮਝਦੀ ਹਾਂ, ਮੈਨੂੰ ਪਤਾ ਆ ਤੁਹਾਨੂੰ ਇਹ ਸਭ ਕੁਝ ਪਸੰਦ ਨਹੀਂ ਆਇਆ ਤੇ ਇਹ ਵੀ ਪਤਾ ਆ ਕਿ ਤੁਸੀਂ ਕਿਸ ਮਜਬੂਰੀ ਵਿੱਚ ਚੁੱਪ ਰਹੇ ਹੋ, ਕਿਉਂਕਿ ਜੇ ਤੁਸੀਂ ਲੜਾਈ ਝਗੜਾ ਕਰਦੇ ਆਪਣੀ ਬਹੂ ਦੇ ਨਾਲ ਤਾਂ ਤੁਹਾਡੀ ਸਿਹਤ ਵੀ ਖਰਾਬ ਹੋ ਜਾਂਦੀ, ਤਾਂ ਫਿਰ ਤੁਸੀਂ ਵੀਰ ਜੀ ਦਾ ਖਿਆਲ ਕਿਵੇਂ ਰੱਖਦੇ?
ਤੁਸੀਂ ਬਿਲਕੁਲ ਟੈਨਸ਼ਨ ਨਾ ਲਓ, ਪਰ ਹਾਂ, ਜੇ ਤੁਹਾਡੀ ਬਹੂ ਨੇ ਫਿਰ ਕੋਈ ਖੁਰਾਫਾਤੀ ਕੀਤੀ ਜਾਂ ਮੇਰੀ ਬਹੂ ਦੀ ਬੇਇੱਜ਼ਤੀ ਕੀਤੀ, ਤਾਂ ਇਸ ਵਾਰ ਤੁਹਾਡੀ ਬਹੂ ਨੂੰ ਉਹਦੀ ਔਕਾਤ ਦਿਖਾ ਕੇ ਰਹੂੰਗੀ। ਸ਼ਹਿਨਾਜ਼ ਦੀ ਮਾਂ ਨੂੰ ਪਤਾ ਸੀ ਕਿ ਉਹਦੀ ਸੱਸ ਕੁਝ ਵੀ ਗਲਤ ਨਹੀਂ ਕਹਿ ਰਹੀ। ਸ਼ਹਿਨਾਜ਼ ਦੀ ਸੱਸ ਨੇ ਅੱਗੇ ਕਿਹਾ, ਬਸ ਉਸ ਵਕਤ ਤੁਸੀਂ ਇਵੇਂ ਹੀ ਚੁੱਪ ਰਿਹੋ ਤੇ ਕੁਝ ਵੀ ਨਾ ਬੋਲਿਓ। ਤੁਸੀਂ ਬਸ ਵੀਰ ਜੀ ਦਾ ਖਿਆਲ ਰੱਖਿਓ ਤੇ ਆਪਣੇ ਕੰਮ ਨਾਲ ਕੰਮ ਰੱਖਿਓ। ਹੁਣ ਤੁਹਾਡੀ ਬਹੂ ਨੂੰ ਮੈਂ ਸਿੱਧਾ ਕਰਕੇ ਵਿਖਾਉਂਦੀ ਹਾਂ, ਬਸ ਹੁਣ ਉਹ ਕੋਈ ਗਲਤੀ ਤਾਂ ਕਰੇ। ਤਾਂ ਸ਼ਹਿਨਾਜ਼ ਦੀ ਮਾਂ ਨੇ ਕਿਹਾ, ਜਿਵੇਂ ਤੁਹਾਨੂੰ ਠੀਕ ਲੱਗੇ, ਵੈਸੇ ਵੀ ਅੱਜ ਉਹਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਆ, ਤਾਂ ਉਹਨੂੰ ਇਹਦੀ ਸਜ਼ਾ ਮਿਲਣੀ ਜ਼ਰੂਰੀ ਆ। ਸ਼ਹਿਨਾਜ਼ ਦੀ ਸੱਸ ਨੇ ਸ਼ਹਿਨਾਜ਼ ਨੂੰ ਕਿਹਾ, ਸ਼ਹਿਨਾਜ਼, ਜੇ ਹੁਣ ਰੂਹੀ ਨੇ ਕੋਈ ਵੀ ਬਦਤਮੀਜ਼ੀ ਕੀਤੀ ਤਾਂ ਵੇਖੀਂ ਮੈਂ ਉਹਦਾ ਕੀ ਅੰਜਾਮ ਕਰਦੀ ਆਂ। ਤੇ ਤੈਨੂੰ ਇੱਕ ਗੱਲ ਕਹਿ ਦੇਨੀ ਆਂ, ਮੰਨਿਆ ਕਿ ਤੂੰ ਸਿੱਧੀ ਸਾਦੀ ਆਂ, ਪਰ ਜੇ ਕੋਈ ਵਾਰ-ਵਾਰ ਕਿੱਲ ਬਣ ਕੇ ਚੁਭੇ ਨਾ, ਤਾਂ ਇੱਕ ਵਾਰ ਹਥੌੜਾ ਮਾਰ ਕੇ ਉਹਨੂੰ ਖਤਮ ਹੀ ਕਰ ਦੋ, ਫਿਰ ਹੀ ਇਸ ਸਮਾਜ ਵਿੱਚ ਰਹਿ ਪਾਓਗੇ। ਅੱਜ ਕਿੰਨੀ ਘਟੀਆ ਹਰਕਤ ਕੀਤੀ ਤੇਰੀ ਭਾਬੀ ਨੇ, ਤੈਨੂੰ ਉੱਥੇ ਹੀ ਉਹਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਸੀ। ਤੂੰ ਸ਼ੁਰੂ ਤਾਂ ਕਰਦੀ, ਉਸ ਤੋਂ ਅੱਗੇ ਤਾਂ ਮੈਂ ਵੇਖ ਲੈਂਦੀ। ਸ਼ਹਿਨਾਜ਼ ਨੇ ਕਿਹਾ, ਮੰਮੀ ਜੀ, ਅੱਗੇ ਤੋਂ ਮੈਂ ਧਿਆਨ ਰੱਖੂੰਗੀ। ਤਾਂ ਸ਼ਹਿਨਾਜ਼ ਦੀ ਸੱਸ ਨੇ ਕਿਹਾ, ਮੈਂ ਤਾਂ ਇੰਤਜ਼ਾਰ ਕਰ ਰਹੀ ਹਾਂ ਕਿ ਰੂਹੀ ਫਿਰ ਕੁਝ ਕਰੇ, ਬਸ ਮੈਨੂੰ ਇੱਕ ਮੌਕਾ ਤਾਂ ਮਿਲੇ, ਕਿਉਂਕਿ ਮੈਂ ਆਪਣੇ ਤਰਫ ਤੋਂ ਕੁਝ ਨਹੀਂ ਕਰਨਾ ਚਾਹੁੰਦੀ। ਖੈਰ, ਇਹ ਮੌਕਾ ਸ਼ਹਿਨਾਜ਼ ਦੀ ਸੱਸ ਨੂੰ ਅਗਲੇ ਹੀ ਦਿਨ ਮਿਲ ਗਿਆ, ਕਿਉਂਕਿ ਰੂਹੀ ਨੇ ਆਪਣੇ WhatsApp status ਵਿੱਚ ਤੇ ਆਪਣੇ Facebook post ਵਿੱਚ ਇਹ ਲਿਖ ਕੇ ਪਾਇਆ ਸੀ ਕਿ ਅੱਜ ਕੱਲ੍ਹ ਦੀਆਂ ਧੀਆਂ ਆਪਣੇ ਪੇਕੇ ਘਰੋਂ ਚੋਰੀ ਕਰਨ ਤੋਂ ਬਾਜ਼ ਨਹੀਂ ਆਉਂਦੀਆਂ, ਆਪਣੇ ਸ਼ੌਂਕ ਪੂਰੇ ਕਰਨ ਲਈ ਭਾਬੀ ਦੇ ਗਹਿਣੇ ਚੋਰੀ ਕਰ ਲੈਂਦੀਆਂ ਨੇ, ਇਹ ਚੰਗਾ ਤਰੀਕਾ ਆ? ਤੇ ਫਿਰ ਖੁਦ ਮਾਸੂਮ ਬਣ ਜਾਂਦੀਆਂ ਆ ਤੇ ਕਹਿ ਦਿੰਦੀਆਂ ਸਾਨੂੰ ਕੁਝ ਨਹੀਂ ਪਤਾ। ਇਹ ਵੇਖ ਕੇ ਸ਼ਹਿਨਾਜ਼ ਦੀ ਸੱਸ ਦਾ ਮੱਥਾ ਟਣਕ ਗਿਆ ਕਿ ਰੂਹੀ ਦੀ ਇੰਨੀ ਹਿੰਮਤ ਵੱਧ ਗਈ ਕਿ ਉਹਨੇ ਸ਼ਹਿਨਾਜ਼ ਦੀ ਬੇਇੱਜ਼ਤੀ ਕਰਨ ਲਈ ਸੋਸ਼ਲ ਸਾਈਟ ਦਾ ਸਹਾਰਾ ਲੈ ਲਿਆ। ਪਤਾ ਨਹੀਂ ਕਿੰਨੇ ਲੋਕਾਂ ਨੇ ਉਹਦਾ WhatsApp status ਤੇ Facebook post ਵੇਖੀ ਹੋਊਗੀ। ਰਾਜ ਨੂੰ ਵੀ ਪਤਾ ਨਹੀਂ ਸੀ ਕਿ ਰੂਹੀ ਨੇ ਕੋਈ ਇਹੋ ਜਿਹੀ ਖੁਰਾਫਾਤੀ ਕਰ ਦਿੱਤੀ ਆ। ਤੇ ਜਿਵੇਂ ਹੀ ਰਾਜ ਨੇ ਇਹ ਸਾਰਾ ਕੁਝ ਵੇਖਿਆ, ਉਹਨੂੰ ਬਹੁਤ ਗੁੱਸਾ ਆਇਆ ਤੇ ਉਹਨੇ ਕਿਹਾ, ਰੂਹੀ, ਤੂੰ ਪਾਗਲ ਹੋ ਗਈ ਆ? ਇਸ ਤਰ੍ਹਾਂ ਫੇਸਬੁੱਕ ਤੇ WhatsApp ਤੇ ਸ਼ਹਿਨਾਜ਼ ਦੀ ਫੋਟੋ ਲਾ ਕੇ ਇਸ ਤਰ੍ਹਾਂ ਦੀਆਂ ਗੱਲਾਂ ਲਿਖਣਾ, ਗੱਲ ਵੱਧ ਜਾਊਗੀ। ਕਿਉਂ ਫਾਲਤੂ ਦਾ ਬਖੇੜਾ ਕਰਨਾ ਚਾਹੁੰਦੀ ਆ? ਤੁਰੰਤ ਡਿਲੀਟ ਕਰ ਇਹਨੂੰ। ਉਦੋਂ ਤੱਕ ਸ਼ਹਿਨਾਜ਼ ਦੀ ਮਾਂ ਨੂੰ ਵੀ ਇਹਦੇ ਬਾਰੇ ਪਤਾ ਲੱਗ ਚੁੱਕਿਆ ਸੀ ਤੇ ਉਹਨਾਂ ਨੇ ਵੀ ਘਰ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਕਿਹਾ, ਤੁਸੀਂ ਆਪਣੇ ਆਪ ਨੂੰ ਕੀ ਸਮਝ ਰੱਖਿਆ ਆ? ਇਸ ਘਰ ਦੇ ਮਾਲਕ ਮਾਲਕਣ ਹੋ ਗਏ ਹੋ। ਇਹ ਨਾ ਭੁੱਲੋ ਕਿ ਸਾਰਾ ਬਿਜ਼ਨਸ ਅਜੇ ਵੀ ਤੁਹਾਡੇ ਪਾਪਾ ਦੇ ਨਾਮ ਤੇ ਆ ਤੇ ਉਹਦੇ ਵਿੱਚ ਸ਼ਹਿਨਾਜ਼ ਦਾ ਵੀ ਬਰਾਬਰ ਦਾ ਹੱਕ ਆ। ਜੇ ਇਹੋ ਹਾਲ ਰਿਹਾ ਨਾ, ਤਾਂ ਮੈਂ ਅੱਧਾ ਬਿਜ਼ਨਸ ਸ਼ਹਿਨਾਜ਼ ਦੇ ਨਾਂ ਤੇ ਕਰ ਦਵਾਂਗੀ ਤੇ ਤੁਸੀਂ ਕੁਝ ਨਹੀਂ ਕਰ ਪਾਓਗੇ। ਵੈਸੇ ਵੀ ਸਾਡੀ ਉਮਰ ਬੀਤ ਚੁੱਕੀ ਆ, ਸਾਡਾ ਜੋ ਹੋਊਗਾ ਅਸੀਂ ਵੇਖ ਲਵਾਂਗੇ, ਕਿਉਂਕਿ ਤੁਸੀਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਆ। ਰਾਜ, ਤੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਆ ਕਿ ਸ਼ਹਿਨਾਜ਼ ਦਾ ਸਹੁਰਾ ਪਰਿਵਾਰ ਸਾਡੇ ਤੋਂ ਘੱਟ ਨਹੀਂ ਆ, ਬਲਕਿ ਜ਼ਿਆਦਾ ਹੀ ਆ ਤੇ ਤੇਰੇ ਸਹੁਰਿਆਂ ਤੋਂ ਵੀ ਜ਼ਿਆਦਾ ਆ, ਪਰ ਫਿਰ ਵੀ ਤੇਰੀ ਪਤਨੀ ਹਵਾ ਵਿੱਚ ਉੱਡਦੀ ਆ, ਪਤਾ ਨਹੀਂ ਕਿਸ ਘਮੰਡ ਵਿੱਚ ਰਹਿੰਦੀ ਆ। ਇਹ ਹਜੇ ਤੱਕ ਤਾਂ ਇਹ ਜੋ ਵੀ ਕਰਦੀ ਸੀ ਇਸ ਘਰ ਦੀ ਚਾਰ ਦੀਵਾਰੀ ਦੇ ਅੰਦਰ ਕਰਦੀ ਸੀ। ਹੁਣ ਉਹਦੀ ਇੰਨੀ ਹਿੰਮਤ ਵੱਧ ਗਈ ਕਿ ਮੇਰੀ ਕੁੜੀ ਦੇ ਬਾਰੇ ਆਪਣੇ ਫੇਸਬੁੱਕ ਤੇ WhatsApp ਤੇ ਲਿਖਣ ਲੱਗੀ ਆ। ਇੰਨੀ ਉਹਦੀ ਔਕਾਤ ਹੋ ਗਈ। ਰੂਹੀ ਨੇ ਕਿਹਾ, ਮੇਰਾ ਫੇਸਬੁੱਕ ਆ, ਮੇਰੀ WhatsApp ਆ, ਤਾਂ ਮੈਂ ਲਿਖ ਸਕਦੀ ਆ। ਤਾਂ ਸ਼ਹਿਨਾਜ਼ ਦੀ ਮਾਂ ਨੇ ਕਿਹਾ, ਤੇਰੀ ਫੇਸਬੁੱਕ ਆ, ਤੇਰਾ WhatsApp ਆ, ਤੂੰ ਲਿਖ ਸਕਦੀ ਆ, ਪਰ ਤੂੰ ਮੇਰੀ ਧੀ ਦੀ ਫੋਟੋ ਨਹੀਂ ਲਾ ਸਕਦੀ। ਉਹ ਮੇਰੀ ਕੁੜੀ ਦੀ ਫੋਟੋ ਆ, ਤਾਂ ਤੈਨੂੰ ਕੀ ਹੱਕ ਆ ਉਹਦੀ ਫੋਟੋ ਕਿਤੇ ਲਾਉਣ ਦਾ? ਤੇ ਤੈਨੂੰ ਪਤਾ ਵੀ ਨਹੀਂ ਆ ਕਿ ਸ਼ਹਿਨਾਜ਼ ਕਿਸ ਘਰ ਤੋਂ ਆ। ਅੱਜ ਤੂੰ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਆ ਤੇ ਹੁਣ ਮੈਨੂੰ ਕੋਈ ਕਠੋਰ ਫੈਸਲਾ ਲੈਣਾ ਹੀ ਪਊਗਾ। ਹੁਣ ਮੇਰੇ ਬਿਜ਼ਨਸ ਦਾ ਬਰਾਬਰ ਬਰਾਬਰ ਦਾ ਹਿੱਸਾ ਹੋਊਗਾ, ਵੇਖਦੀ ਆਂ ਮੈਨੂੰ ਕੌਣ ਰੋਕਦਾ ਆ। ਇਹ ਕਹਿ ਕੇ ਸ਼ਹਿਨਾਜ਼ ਦੀ ਮਾਂ ਉੱਥੋਂ ਚਲੀ ਗਈ। ਤਾਂ ਰਾਜ ਨੇ ਕਿਹਾ, ਰੂਹੀ, ਅੱਜ ਤਾਂ ਤੂੰ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਆ। ਅੱਜ ਤਾਂ ਮੰਮੀ ਵੀ ਪੂਰੀ ਤਰ੍ਹਾਂ ਬੇਕਾਬੂ ਹੋ ਚੁੱਕੀ ਆ, ਕਿਉਂਕਿ ਤੂੰ ਕੰਮ ਹੀ ਇਹੋ ਜਿਹਾ ਕੀਤਾ ਆ। ਚੱਲ ਮੰਮੀ ਤਾਂ ਹਜੇ ਗੁੱਸੇ ਵਿੱਚ ਹੋ ਸਕਦਾ ਆ, ਥੋੜੀ ਦੇਰ ਬਾਅਦ ਉਹਨਾਂ ਦਾ ਫੈਸਲਾ ਬਦਲ ਜਾਵੇ, ਪਰ ਜਦੋਂ ਸ਼ਹਿਨਾਜ਼ ਦੇ ਸਹੁਰੇ ਇਹ ਸਭ ਪਤਾ ਕੁਝ ਵੇਖਣਗੇ ਤਾਂ ਕੀ ਹੋਵੇਗਾ, ਤੂੰ ਸੋਚਿਆ ਆ? ਰੂਹੀ ਨੇ ਕਿਹਾ, ਮੈਨੂੰ ਕਿਸੇ ਦਾ ਕੋਈ ਫਿਕਰ ਨਹੀਂ, ਕਿਸੇ ਦੀ ਔਕਾਤ ਨਹੀਂ ਮੇਰੇ ਸਾਹਮਣੇ ਖੜੇ ਹੋਣ ਦੀ। ਤਾਂ ਰਾਜ ਨੇ ਕਿਹਾ, ਚੁੱਪਚਾਪ ਪਹਿਲਾਂ ਸਾਰੀਆਂ ਪੋਸਟਾਂ ਡਿਲੀਟ ਕਰ, ਮੈਂ ਕੋਈ ਤਮਾਸ਼ਾ ਨਹੀਂ ਚਾਹੁੰਦਾ। ਰਾਜ ਹਜੇ ਵੀ ਇਹਨਾਂ ਸਾਰੀਆਂ ਗੱਲਾਂ ਨੂੰ ਬਹੁਤ ਹਲਕੇ ਵਿੱਚ ਲੈ ਰਿਹਾ ਸੀ ਤੇ ਰੂਹੀ ਵੀ। ਰੂਹੀ ਨੇ ਪੋਸਟ ਡਿਲੀਟ ਕਰ ਦਿੱਤੀ, ਪਰ ਰੂਹੀ ਤੇ ਰਾਜ ਸੁਪਨੇ ਵਿੱਚ ਵੀ ਨਹੀਂ ਸੋਚ ਸਕਦੇ ਸੀ ਕਿ ਹੁਣ ਉਹਨਾਂ ਦੇ ਨਾਲ ਕੀ ਹੋਣ ਵਾਲਾ ਆ। ਸ਼ਹਿਨਾਜ਼ ਦੀ ਸੱਸ ਤਾਂ ਪਹਿਲਾਂ ਹੀ ਇਸ ਤਾਕ ਵਿੱਚ ਸੀ ਕਿ ਉਹਨਾਂ ਨੂੰ ਇੱਕ ਮੌਕਾ ਤਾਂ ਮਿਲੇ, ਫਿਰ ਉਹ ਰੂਹੀ ਨੂੰ ਦੱਸੂਗੀ। 2 ਦਿਨਾਂ ਬਾਅਦ ਰੂਹੀ ਦੇ ਘਰ ਕੋਰਟ ਦਾ ਇੱਕ ਨੋਟਿਸ ਪਹੁੰਚ ਗਿਆ, ਜਿਹਦੇ ਵਿੱਚ ਸ਼ਹਿਨਾਜ਼ ਦੀ ਮਾਣਹਾਨੀ ਕਰਨ ਲਈ 2 ਕਰੋੜ ਰੁਪਏ ਮੁਆਵਜ਼ਾ ਦਾ ਜ਼ਿਕਰ ਕੀਤਾ ਗਿਆ ਸੀ। ਇਹ ਸਭ ਵੇਖ ਕੇ ਰੂਹੀ ਦੀ ਹਾਲਤ ਖਰਾਬ ਹੋ ਗਈ ਤੇ ਉਹਨੇ ਰਾਜ ਨੂੰ ਸਭ ਕੁਝ ਵਿਖਾਇਆ। ਰਾਜ ਹੈਰਾਨ ਹੋ ਗਿਆ ਤੇ ਉਹਨੇ ਪ੍ਰਦੀਪ ਨੂੰ ਫੋਨ ਕੀਤਾ। ਪ੍ਰਦੀਪ ਨੇ ਕਿਹਾ, ਤੇਰੀ ਪਤਨੀ ਨੇ ਮੇਰੀ ਪਤਨੀ ਦੀ ਸੋਸ਼ਲ ਪਲੇਟਫਾਰਮ ਤੇ ਬੇਇੱਜ਼ਤੀ ਕੀਤੀ ਆ, ਉਹਦਾ ਖਮਿਆਜਾ ਤਾਂ ਤੁਹਾਨੂੰ ਭੁਗਤਣਾ ਹੀ ਪਊਗਾ। ਤਾਂ ਰੂਹੀ ਨੇ ਕਿਹਾ, ਮੈਂ ਪੋਸਟ ਉਸੇ ਦਿਨ ਡਿਲੀਟ ਕਰ ਦਿੱਤੀ ਸੀ। ਤਾਂ ਪ੍ਰਦੀਪ ਨੇ ਕਿਹਾ, ਪਰ ਉਦੋਂ ਤੱਕ ਕਾਫੀ ਲੋਕਾਂ ਨੇ ਪੋਸਟ ਵੇਖ ਲਈ ਸੀ, ਪਤਾ ਨਹੀਂ ਕਿੰਨਿਆਂ ਨੇ ਵੇਖੀ ਹੋਵੇਗੀ। ਤੈਨੂੰ ਕੋਈ ਹੱਕ ਨਹੀਂ ਸੀ ਸ਼ਹਿਨਾਜ਼ ਦੀ ਫੋਟੋ ਦਾ ਇਸਤੇਮਾਲ ਕਰਨ ਦਾ। ਤੇਰਾ ਅਕਾਊਂਟ ਆ, ਤੂੰ ਜੋ ਚਾਹੇ ਕਰ।
ਪਰ ਤੂੰ ਕਿਸੇ ਦੀ ਪਰਸਨਲ ਫੋਟੋ ਆਪਣੇ ਅਕਾਊਂਟ ਤੇ ਉਹਦੀ ਮਰਜ਼ੀ ਤੇ ਬਿਨਾਂ ਅਪਲੋਡ ਨਹੀਂ ਕਰ ਸਕਦੀ, ਤੇ ਹੁਣ ਤੂੰ ਕੇਸ ਲੜਨ ਲਈ ਤਿਆਰ ਹੋ ਜਾ। ਤਾਂ ਪ੍ਰਦੀਪ ਨੇ ਫੋਨ ਕੱਟ ਦਿੱਤਾ। ਰਾਜ ਤੇ ਰੂਹੀ ਨੂੰ ਉਮੀਦ ਨਹੀਂ ਸੀ ਕਿ ਇਸ ਗੱਲ ਨੂੰ ਇੰਨਾ ਵੱਡਾ ਬਣਾ ਦਿੱਤਾ ਜਾਊਗਾ। ਸ਼ਹਿਨਾਜ਼ ਦੀ ਸੱਸ ਨੇ ਸ਼ਹਿਰ ਦਾ ਸਭ ਤੋਂ ਵੱਡਾ ਵਕੀਲ ਕੀਤਾ ਸੀ ਰੂਹੀ ਦੇ ਖਿਲਾਫ, ਤੇ ਉਸ ਵਕੀਲ ਨੇ ਮਾਣਹਾਨੀ ਦਾ ਤਗੜਾ ਕੇਸ ਲਗਾ ਦਿੱਤਾ ਸੀ ਕਿ ਜਾਂ ਤਾਂ 2 ਕਰੋੜ ਰੁਪਏ ਦਾ ਮੁਆਵਜ਼ਾ ਦਿੱਤਾ ਜਾਏ ਜਾਂ ਰੂਹੀ ਸਮਾਜਿਕ ਰੂਪ ਵਿੱਚ ਸ਼ਹਿਨਾਜ਼ ਦੀ ਮਾਣਹਾਨੀ ਕਰਨ ਲਈ ਉਹਦੇ ਪੈਰ ਫੜ ਕੇ ਮਾਫੀ ਮੰਗੇ। ਹੁਣ ਤਾਂ ਰੂਹੀ ਬੁਰੀ ਤਰ੍ਹਾਂ ਫਸ ਚੁੱਕੀ ਸੀ। ਰੂਹੀ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਹਨੇ ਵੀ ਕਈ ਵਕੀਲਾਂ ਨਾਲ ਗੱਲ ਕੀਤੀ, ਪਰ ਸਾਰੇ ਵਕੀਲਾਂ ਨੇ ਸਾਫ਼ ਕਹਿ ਦਿੱਤਾ ਸੀ ਕਿ ਤੁਸੀਂ ਗਲਤੀ ਕੀਤੀ ਆ ਉਹਦੀ ਫੋਟੋ ਦਾ ਇਸਤੇਮਾਲ ਕਰਕੇ, ਸਾਰੇ ਸਕਰੀਨਸ਼ਾਟ ਉਹਨਾਂ ਨੇ ਰੱਖੇ ਹੋਏ ਆ ਤੇ ਤੁਸੀਂ ਇੰਨੇ ਗੰਦੇ ਗੰਦੇ ਲਫ਼ਜ਼ ਲਿਖੇ ਕਿ ਹੁਣ ਤਾਂ ਤੁਹਾਨੂੰ ਮੁਆਵਜ਼ਾ ਦੇਣਾ ਹੀ ਪਊਗਾ। ਸ਼ਹਿਨਾਜ਼ ਦੀ ਸੱਸ ਦੀ ਇੱਕ ਹੀ ਸ਼ਰਤ ਸੀ ਕਿ ਜਾਂ ਤਾਂ 2 ਕਰੋੜ ਰੁਪਏ ਦਾ ਮੁਆਵਜ਼ਾ ਜਾਂ ਫਿਰ ਰੂਹੀ ਸਾਰੇ ਸੋਸ਼ਲ ਪਲੇਟਫਾਰਮ ਤੇ ਵੀਡੀਓ ਬਣਾ ਕੇ ਸ਼ਹਿਨਾਜ਼ ਦੇ ਪੈਰ ਫੜ ਕੇ ਮਾਫੀ ਮੰਗੇ। 2 ਕਰੋੜ ਰੁਪਏ ਬਹੁਤ ਵੱਡੀ ਰਕਮ ਸੀ, ਜੋ ਕਿ ਇੰਨੀ ਆਸਾਨੀ ਨਾਲ ਦੇਣੀ ਸੰਭਵ ਨਹੀਂ ਸੀ। ਰੂਹੀ ਤੇ ਰਾਜ ਨੇ ਆਪਣੀ ਮਾਂ ਨਾਲ ਇਸ ਬਾਰੇ ਗੱਲ ਕੀਤੀ ਤਾਂ ਉਹਦੀ ਮਾਂ ਨੇ ਕਿਹਾ, ਮੈਂ ਤਾਂ ਉਸ ਦਿਨ ਵੀ ਕੁਝ ਨਹੀਂ ਕਿਹਾ ਸੀ, ਚੁੱਪ ਸੀ ਜਦੋਂ ਤੁਸੀਂ ਦੋਵੇਂ ਸ਼ਹਿਨਾਜ਼ ਤੇ ਉਹਦੇ ਸਹੁਰਿਆਂ ਦੀ ਬੇਇੱਜ਼ਤੀ ਕਰ ਰਹੇ ਸੀ, ਤੇ ਮੈਂ ਅੱਜ ਵੀ ਕੁਝ ਨਹੀਂ ਕਹਾਂਗੀ ਜਦੋਂ ਆਪਣੀ ਬੇਇੱਜ਼ਤੀ ਦਾ ਬਦਲਾ ਲੈ ਰਹੇ ਆ ਤਾਂ। ਗਲਤੀ ਤੂੰ ਕੀਤੀ ਆ ਤਾਂ ਅੰਜਾਮ ਵੀ ਤੁਹਾਨੂੰ ਹੀ ਭੁਗਤਣਾ ਪਊਗਾ। ਰੂਹੀ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਸ਼ਹਿਨਾਜ਼ ਦੀ ਸੱਸ ਆਪਣੀ ਬਹੂ ਦੀ ਇੱਜ਼ਤ ਲਈ ਇਸ ਹੱਦ ਤੱਕ ਜਾ ਸਕਦੀ ਆ। ਉਹਨੇ ਸ਼ਹਿਨਾਜ਼ ਦੀ ਸੱਸ ਨੂੰ ਫੋਨ ਕੀਤਾ ਤੇ ਉਹਨਾਂ ਕੋਲੋਂ ਮਾਫੀ ਮੰਗਣ ਲਈ ਲੱਗੀ ਤਾਂ ਸ਼ਹਿਨਾਜ਼ ਦੀ ਸੱਸ ਨੇ ਕਿਹਾ, ਮੇਰੇ ਕੋਲੋਂ ਮਾਫੀ ਮੰਗਣ ਦਾ ਕੋਈ ਫਾਇਦਾ ਨਹੀਂ ਆ। ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਆ ਤੂੰ ਕਿੰਨੀ ਬਦਤਮੀਜ਼ ਕਿਸਮ ਦੀ ਕੁੜੀ ਆ। ਤੂੰ ਜਦੋਂ ਤੱਕ ਇਹ ਸਾਰਾ ਕੁਝ ਘਰ ਦੇ ਅੰਦਰ ਕੀਤਾ, ਮੈਂ ਤੇਰੀ ਸੱਸ ਤੇ ਤੇਰੇ ਸਹੁਰੇ ਬਾਰੇ ਸੋਚ ਕੇ ਸਭ ਕੁਝ ਅਣਦੇਖਾ ਕਰ ਦਿੱਤਾ। ਹੁਣ ਤੂੰ ਆਪਣੇ ਸਾਰੇ ਪੇਕਿਆਂ ਨੂੰ ਇਕੱਠੇ ਕਰ ਲਾ, ਜਿਹਨੂੰ ਜਿਹਨੂੰ ਸੱਦਣਾ ਆ ਸੱਦ ਲਾ, ਮੈਂ ਪਿੱਛੇ ਨਹੀਂ ਹਟਣ ਵਾਲੀ। ਪਾਣੀ ਵਾਂਗ ਪੈਸੇ ਵਹਾ ਦਊਂਗੀ, ਪਰ ਤੈਨੂੰ ਤੇਰੀ ਔਕਾਤ ਦਿਖਾ ਕੇ ਰਹੂੰਗੀ। ਬਹੁਤ ਘਮੰਡ ਆ ਨਾ ਆਪਣੇ ਪੈਸਿਆਂ ਦਾ, ਹੁਣ ਮੈਂ ਵਿਖਾਉਂਦੀ ਆ ਪੈਸਿਆਂ ਦੀ ਪਾਵਰ ਕੀ ਹੁੰਦੀ ਆ ਤੇ ਸਾਡੇ ਕੋਲ ਕਿੰਨੇ ਪੈਸੇ ਆ। ਤੇਰੀ ਸਾਰੀ ਹੈਕੜੀ ਨਾ ਕੱਢ ਦਿੱਤੀ ਤਾਂ ਮੈਂ ਸ਼ਹਿਨਾਜ਼ ਦੀ ਸੱਸ ਨਹੀਂ। ਰੂਹੀ ਬਹੁਤ ਬੁਰੀ ਤਰ੍ਹਾਂ ਫਸ ਚੁੱਕੀ ਸੀ ਤੇ ਹੁਣ ਉਹਦੇ ਵਕੀਲ ਨੇ ਵੀ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਜਾਂ ਤਾਂ ਤੁਸੀਂ 2 ਕਰੋੜ ਰੁਪਏ ਦੇ ਕੇ ਮਾਮਲਾ ਖਤਮ ਕਰਵਾ ਲਵੋ ਜਾਂ ਫਿਰ ਵੀਡੀਓ ਵਿੱਚ ਸ਼ਹਿਨਾਜ਼ ਦੇ ਪੈਰ ਫੜ ਕੇ ਉਹਦੇ ਕੋਲੋਂ ਮਾਫੀ ਮੰਗ ਲਓ ਤੇ ਉਹ ਵੀਡੀਓ ਆਪਣੀ ਸੋਸ਼ਲ ਸਾਈਟ ਤੇ ਪੋਸਟ ਕਰ ਦਿਓ, ਤੇ ਕੋਈ ਹੋਰ ਰਾਹ ਵੀ ਨਹੀਂ ਬਚਿਆ।
ਸਮਾਜਿਕ ਰੂਪ ਵਿੱਚ ਬੇਇੱਜ਼ਤੀ ਕੀਤੀ ਆ ਤਾਂ ਸਮਾਜਿਕ ਰੂਪ ਵਿੱਚ ਹੀ ਮਾਫੀ ਮੰਗਣੀ ਪਊਗੀ। ਰੂਹੀ ਨੇ ਰਾਜ ਨੂੰ ਕਿਹਾ ਕਿ ਮੈਂ ਤੇਰੀ ਭੈਣ ਕੋਲੋਂ ਕਿਸੇ ਵੀ ਕੀਮਤ ਤੇ ਮਾਫੀ ਮੰਗਣ ਵਾਲੀ ਨਹੀਂ। ਸਮਝ ਕੀ ਰੱਖਿਆ ਆ ਉਹਨਾਂ ਨੇ? 2 ਕਰੋੜ ਰੁਪਏ ਦੇ ਦੇ। ਤਾਂ ਰਾਜ ਨੇ ਕਿਹਾ, 2 ਕਰੋੜ ਰੁਪਏ ਬਿਜ਼ਨਸ ਵਿੱਚੋਂ ਕੱਢ ਲਏ ਤਾਂ ਬਿਜ਼ਨਸ ਵਿੱਚ ਬਹੁਤ ਘਾਟਾ ਪੈ ਜਾਊਗਾ। ਉਦੋਂ ਤੱਕ ਸ਼ਹਿਨਾਜ਼ ਦੀ ਮਾਂ ਨੇ ਕਿਹਾ ਕਿ ਵੈਸੇ ਵੀ ਬਿਜ਼ਨਸ ਵਿੱਚ ਤੂੰ ਇੰਨੀ ਵੱਡੀ ਰਕਮ ਪਾਪਾ ਤੇ ਮੇਰੀ ਮਰਜ਼ੀ ਦੇ ਬਿਨਾਂ ਨਹੀਂ ਕਢਵਾ ਸਕਦਾ, ਤੇ ਹੁਣ ਤਾਂ ਅਸੀਂ ਇਹੋ ਜਿਹੇ ਕਾਗਜ਼ ਤਿਆਰ ਕਰਵਾ ਲਏ ਆ ਕਿ ਬਿਜ਼ਨਸ ਦਾ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਤੈਨੂੰ ਸ਼ਹਿਨਾਜ਼ ਦੀ ਵੀ ਪਰਮਿਸ਼ਨ ਲੈਣੀ ਪਊਗੀ, ਕਿਉਂਕਿ ਉਹ ਵੀ ਇਹਦੇ ਵਿੱਚ ਬਰਾਬਰ ਦੀ ਹੱਕਦਾਰ ਆ। ਤਾਂ ਤੂੰ ਬਿਨਾਂ ਸ਼ਹਿਨਾਜ਼ ਦੀ ਮਰਜ਼ੀ ਦੇ ਬਿਜ਼ਨਸ ਵਿੱਚੋਂ ਪੈਸੇ ਨਹੀਂ ਕਢਵਾ ਸਕਦਾ, ਕਿਉਂਕਿ ਹਰ ਚੀਜ਼ ਤੇ ਸ਼ਹਿਨਾਜ਼ ਦਾ ਬਰਾਬਰ ਦਾ ਹਿੱਸਾ ਆ। ਰੂਹੀ ਨੇ ਕਿਹਾ, ਤੁਸੀਂ ਇਵੇਂ ਕਿਵੇਂ ਕਰ ਸਕਦੇ ਹੋ? ਸਾਡੇ ਘਰ 'ਚ ਰਹਿੰਦੇ ਹੋ, ਸਾਡਾ ਖਾਂਦੇ ਹੋ ਤੇ ਆਪਣੀ ਧੀ ਦੇ ਗੁਣ ਗਾਉਂਦੇ ਹੋ। ਤਾਂ ਸ਼ਹਿਨਾਜ਼ ਦੀ ਮਾਂ ਨੇ ਅੱਜ ਬਹੁਤ ਉੱਚੀ ਆਵਾਜ਼ ਵਿੱਚ ਕਿਹਾ, ਮੈਂ ਤੇਰੇ ਘਰ ਨਹੀਂ ਰਹਿੰਦੀ, ਤੁਸੀਂ ਦੋਵੇਂ ਮੇਰੇ ਘਰ ਰਹਿੰਦੇ ਹੋ ਤੇ ਅਸੀਂ ਤੁਹਾਡਾ ਨਹੀਂ ਖਾਂਦੇ, ਤੁਸੀਂ ਦੋਵੇਂ ਸਾਡਾ ਖਾ ਰਹੇ ਹੋ, ਤਾਂ ਅੱਗੋਂ ਔਕਾਤ ਵਿੱਚ ਰਹੀਂ। ਤੇ ਜੇ ਤੂੰ ਆਪਣਾ ਇਹ ਗੰਦਾ ਦਿਮਾਗ ਇੰਨੇ ਗੰਦੇ ਤਰੀਕੇ ਨਾਲ ਨਾ ਚਲਾਇਆ ਹੁੰਦਾ ਨਾ, ਤਾਂ ਅੱਜ ਇਹ ਸਭ ਕੁਝ ਨਾ ਹੁੰਦਾ। ਅੱਜ ਜੋ ਕੁਝ ਵੀ ਹੋ ਰਿਹਾ ਆ ਨਾ, ਇਹਦੀ ਜ਼ਿੰਮੇਵਾਰ ਤੂੰ ਖੁਦ ਹੀ ਆ। ਸ਼ਹਿਨਾਜ਼ ਦਾ ਵਿਆਹ ਅਸੀਂ ਬਹੁਤ ਵੱਡੇ ਘਰ ਕੀਤਾ ਆ ਤੇ ਉਹਦਾ ਬਿਜ਼ਨਸ ਸਾਡੇ ਬਿਜ਼ਨਸ ਤੋਂ ਵੱਡਾ ਆ। ਇਹ ਗੱਲ ਸ਼ਾਇਦ ਤੂੰ ਕਦੀ ਹਜਮ ਹੀ ਨਹੀਂ ਕਰ ਪਾਈ ਕਿ ਸ਼ਹਿਨਾਜ਼ ਇੰਨੇ ਸਾਦੇ ਤਰੀਕੇ ਨਾਲ ਕਿਉਂ ਰਹਿੰਦੀ ਆ, ਤੇ ਤੈਨੂੰ ਲੱਗਦਾ ਸੀ ਕਿ ਉਹ ਇੱਕ ਗਰੀਬ ਘਰ 'ਚ ਵਿਆਹੀ ਗਈ ਆ, ਉਹਦੀ ਹੈਸੀਅਤ ਤੇਰੇ ਨਾਲੋਂ ਘੱਟ ਆ। ਅੱਜ ਉਹਦੀ ਸੱਸ ਨੇ ਆਪਣੀ ਹੈਸੀਅਤ ਵਿਖਾ ਦਿੱਤੀ ਨਾ ਤੈਨੂੰ, ਤੇ ਬਹੁਤ ਚੰਗਾ ਕੀਤਾ ਉਹਨਾਂ ਨੇ। ਤੇ ਕੋਈ ਵੀ ਸੱਸ ਆਪਣੀ ਉਸ ਬਹੂ ਦੇ ਲਈ ਜਿੰਨੇ ਹਰ ਕਦਮ ਤੇ ਆਪਣੇ ਸਹੁਰਿਆਂ ਦਾ ਸਾਥ ਦਿੱਤਾ ਹੋਵੇ, ਇਵੇਂ ਹੀ ਕਦਮ ਚੁੱਕੇਗੀ। ਇਹ ਕਹਿ ਕੇ ਸ਼ਹਿਨਾਜ਼ ਦੀ ਮਾਂ ਉੱਥੋਂ ਚਲੀ ਗਈ। ਰੂਹੀ ਨੇ ਆਪਣੇ ਪੇਕਿਆਂ ਤੋਂ ਮਦਦ ਮੰਗਣ ਦੀ ਕੋਸ਼ਿਸ਼ ਕੀਤੀ, ਪਰ ਉਹਦੇ ਭਰਾ, ਭਾਬੀ ਤੇ ਮਾਂ-ਪਿਓ ਨੇ ਸਾਫ਼ ਨਾਂਹ ਕਰ ਦਿੱਤੀ ਤੇ ਕਿਹਾ, ਇਹ ਸਾਰਾ ਕੁਝ ਤੂੰ ਕੀਤਾ ਆ, ਹੁਣ ਤੂੰ ਹੀ ਇਹਨੂੰ ਸੰਭਾਲ, ਸਾਡਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਵੈਸੇ ਵੀ 2 ਕਰੋੜ ਕੋਈ ਥੋੜ੍ਹੀ ਜਿਹੀ ਰਕਮ ਨਹੀਂ ਆ। ਤੈਨੂੰ ਹੀ ਤਾਂ ਬਹੁਤ ਸ਼ੌਂਕ ਸੀ ਗੱਲ-ਗੱਲ ਤੇ ਆਪਣੀ ਨਨਾਣ ਦੀ ਬੇਇੱਜ਼ਤੀ ਕਰਨ ਦਾ, ਤਾਂ ਹੁਣ ਭੁਗਤ। ਰੂਹੀ ਨੂੰ ਸਮਝ ਆ ਚੁੱਕਿਆ ਸੀ ਕਿ ਉਹਦੇ ਕੋਲ ਹੁਣ ਹੋਰ ਕੋਈ ਰਸਤਾ ਨਹੀਂ ਬਚਿਆ ਸਵਾਏ ਸ਼ਹਿਨਾਜ਼ ਦੇ ਪੈਰ ਫੜ ਕੇ ਮਾਫੀ ਮੰਗਣ ਦੇ ਤੇ ਉਹਦੀ ਵੀਡੀਓ ਬਣਾ ਕੇ 24 ਘੰਟੇ ਦਾ ਸਟੇਟਸ ਲਾਉਣ ਦੇ। ਆਖਿਰ ਕਾਨੂੰਨ ਤੋਂ ਬਚਣ ਲਈ ਇਹੀ ਇੱਕ ਰਸਤਾ ਸੀ, ਕਿਉਂਕਿ ਜੇ ਰੂਹੀ ਇਹ ਨਾ ਮੰਨਦੀ ਤਾਂ ਸ਼ਹਿਨਾਜ਼ ਦੀ ਸੱਸ ਅਤੇ ਵਕੀਲ ਉਹਦੇ ਲਈ ਅੱਗੇ ਹੋਰ ਵੱਡੀ ਮੁਸ਼ਕਲ ਖੜ੍ਹੀ ਕਰ ਦਿੰਦੇ। ਰੂਹੀ ਨੇ ਸ਼ਹਿਨਾਜ਼ ਕੋਲੋਂ ਮਾਫੀ ਮੰਗਣ ਦੀ ਸੋਚ ਲਈ ਤੇ ਉਹ ਸ਼ਹਿਨਾਜ਼ ਦੇ ਸਹੁਰੇ ਪਹੁੰਚ ਗਈ। ਅੱਜ ਪਹਿਲੀ ਵਾਰ ਰੂਹੀ ਸ਼ਹਿਨਾਜ਼ ਦੇ ਸਹੁਰੇ ਗਈ ਸੀ ਤੇ ਉਹਦਾ ਸਹੁਰਾ ਘਰ ਵੇਖ ਕੇ ਉਹਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਉਹ ਖੁਦ ਨੂੰ ਅਮੀਰ ਘਰ ਦੀ ਬਹੂ ਸਮਝਦੀ ਸੀ, ਪਰ ਸ਼ਹਿਨਾਜ਼ ਦਾ ਸਹੁਰਾ ਘਰ ਉਹਦੇ ਘਰ ਤੋਂ ਬਹੁਤ ਵੱਡਾ ਸੀ ਤੇ ਬਹੁਤ ਹੀ ਆਲੀਸ਼ਾਨ ਬਣਿਆ ਹੋਇਆ ਸੀ। ਘਰ ਵਿੱਚ ਨੌਕਰਾਂ ਚਾਕਰਾਂ ਦੀ ਕੋਈ ਕਮੀ ਨਹੀਂ ਸੀ। ਰੂਹੀ ਨੂੰ ਅੰਦਾਜ਼ਾ ਹੋ ਚੁੱਕਿਆ ਸੀ ਕਿ ਸ਼ਹਿਨਾਜ਼ ਉਹਦੇ ਤੋਂ ਜ਼ਿਆਦਾ ਅਮੀਰ ਆ। ਰੂਹੀ ਨੇ ਕਿਹਾ, "ਮੈਂ ਆਪਣੀ ਗਲਤੀ ਮੰਨਦੀ ਆਂ ਤੇ ਮੈਂ ਤੇਰੇ ਕੋਲੋਂ ਮਾਫੀ ਮੰਗਣ ਆਈ ਆਂ ਤੇ ਉਹ ਸਟੇਟਸ ਵੀਡੀਓ ਦੇ ਰੂਪ ਵਿੱਚ ਮੈਂ ਆਪਣੇ WhatsApp ਤੇ Facebook ਵਿੱਚ ਲਾ ਦੇਵਾਂਗੀ। ਮੈਨੂੰ ਇਸ ਕਾਨੂੰਨੀ ਬਖੇੜਿਆਂ ਵਿੱਚ ਨਹੀਂ ਪੈਣਾ।" ਸ਼ਹਿਨਾਜ਼ ਇਹ ਸਾਰਾ ਕੁਝ ਨਹੀਂ ਕਰਨਾ ਚਾਹੁੰਦੀ ਸੀ, ਕਿਉਂਕਿ ਉਹਨੂੰ ਲੱਗ ਰਿਹਾ ਸੀ ਕਿ ਕੁਝ ਵੀ ਹੋਵੇ, ਆਖਿਰ ਰੂਹੀ ਤੇ ਰਾਜ ਉਹਦੇ ਭਰਾ ਭਾਬੀ ਆ। ਪਰ ਇਸ ਵਾਰ ਸ਼ਹਿਨਾਜ਼ ਦੀ ਸੱਸ ਨੇ ਸ਼ਹਿਨਾਜ਼ ਨੂੰ ਸਾਫ਼ ਕਹਿ ਦਿੱਤਾ ਸੀ ਕਿ ਬਹੁਤ ਹੋ ਚੁੱਕਿਆ। ਹੁਣ ਤੱਕ ਉਹ ਤੇਰੀ ਬੇਇੱਜ਼ਤੀ ਆਪਣੇ ਘਰ ਦੇ ਅੰਦਰ ਕਰ ਰਹੀ ਸੀ, ਪਰ ਇਸ ਵਾਰ ਉਹਨੇ ਸੋਸ਼ਲ ਪਲੇਟਫਾਰਮ ਤੇ ਤੇਰੀ ਇੱਜ਼ਤ ਉਡਾਈ ਆ ਤੇ ਤੇਰੀ ਫੋਟੋ ਸਿਰਫ ਤੇਰੀ ਨਹੀਂ ਆ, ਤੂੰ ਸਾਡੇ ਘਰ ਦੀ ਬਹੂ ਆ ਤੇ ਬੇਇੱਜ਼ਤੀ ਤੇਰੀ ਨਹੀਂ ਸਾਡੀ ਹੋਈ ਆ ਤੇ ਉਹਦਾ ਖਮਿਆਜਾ ਤਾਂ ਰੂਹੀ ਨੂੰ ਭੁਗਤਣਾ ਹੀ ਪਊਗਾ। ਰੂਹੀ ਨੇ ਸ਼ਹਿਨਾਜ਼ ਦੇ ਪੈਰ ਫੜ ਕੇ ਉਹਦੇ ਕੋਲੋਂ ਮਾਫੀ ਮੰਗੀ ਤੇ ਉਹਦੀ ਵੀਡੀਓ ਬਣਾ ਕੇ 24 ਘੰਟੇ ਲਈ ਆਪਣੇ ਫੇਸਬੁੱਕ ਤੇ WhatsApp ਤੇ ਸਟੇਟਸ ਲਗਾ ਦਿੱਤਾ। ਅੱਜ ਸ਼ਹਿਨਾਜ਼ ਦੀ ਸੱਸ ਨੇ ਰੂਹੀ ਨੂੰ ਔਕਾਤ ਦਿਖਾ ਦਿੱਤੀ ਸੀ ਤੇ ਨਾਲ ਹੀ ਨਾਲ ਸਮਝਾ ਦਿੱਤਾ ਸੀ ਕਿ ਹੱਦ ਤੋਂ ਜ਼ਿਆਦਾ ਘਮੰਡ ਇੱਕ ਦਿਨ ਟੁੱਟਦਾ ਜ਼ਰੂਰ ਆ। ਰੂਹੀ ਨੂੰ ਵੀ ਸਮਝ ਆ ਚੁੱਕਿਆ ਸੀ ਕਿ ਕਦੋਂ ਕਿੱਥੇ ਕਿੰਨਾ ਬੋਲਣਾ ਆ ਤੇ ਕਿੰਨੀ ਮਰਿਆਦਾ ਵਿੱਚ ਰਹਿਣਾ ਆ, ਕਿਉਂਕਿ ਉਹਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਸ਼ਹਿਨਾਜ਼ ਨੂੰ ਨੀਵਾਂ ਦਿਖਾਉਣ ਲਈ ਉਹ ਜੋ ਵੀ ਕਰ ਰਹੀ ਆ, ਉਹ ਉਹਨੂੰ ਹੀ ਨੀਵਾਂ ਦਿਖਾਊਗਾ। 24 ਘੰਟੇ ਬਾਅਦ ਸਟੇਟਸ ਦਾ ਡਿਲੀਟ ਹੋ ਚੁੱਕਿਆ ਸੀ, ਪਰ ਉਸ ਸਟੇਟਸ ਨੂੰ ਉਹਨਾਂ ਲੋਕਾਂ ਨੇ ਵੀ ਵੇਖਿਆ ਜਿਹੜੇ ਕਦੀ ਵੀ ਰੂਹੀ ਦਾ ਸਟੇਟਸ ਨਹੀਂ ਵੇਖਦੇ ਸੀ ਤੇ ਸ਼ਹਿਨਾਜ਼ ਦੀ ਸੱਸ ਦੇ ਦਿਲ ਨੂੰ ਅੱਜ ਸਕੂਨ ਮਿਲ ਰਿਹਾ ਸੀ। ਉਹਨਾਂ ਨੇ ਸ਼ਹਿਨਾਜ਼ ਨੂੰ ਕਿਹਾ, "ਇਹਨੂੰ ਕਹਿੰਦੇ ਆ 100 ਸੁਨਿਆਰ ਦੀ ਤੇ ਇੱਕ ਲੁਹਾਰ ਦੀ, ਮੇਰੇ ਵਰਗੀ ਬਣ ਜਾ, ਜ਼ਿੰਦਗੀ ਆਰਾਮ ਨਾਲ ਕੱਟ ਜਾਊਗੀ, ਕਿਉਂਕਿ ਰੂਹੀ ਵਰਗੇ ਲੋਕ ਤਾਂ ਅੱਗੇ ਵੀ ਜ਼ਿੰਦਗੀ ਵਿੱਚ ਮਿਲਦੇ ਰਹਿਣਗੇ, ਪਰ ਉਹਦੀ ਔਕਾਤ ਦਿਖਾਉਣਾ ਜ਼ਰੂਰੀ ਹੁੰਦਾ ਆ। ਕਿਸੇ ਦਾ ਬੁਰਾ ਨਹੀਂ ਕਰਨਾ ਚਾਹੀਦਾ, ਪਰ ਜੇ ਕੋਈ ਲਗਾਤਾਰ ਤੇਰਾ ਬੁਰਾ ਕਰ ਰਿਹਾ ਆ ਤਾਂ ਉਹਨੂੰ ਛੱਡਣਾ ਵੀ ਨਹੀਂ ਚਾਹੀਦਾ।" ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।